ਅਗਵਾਈ ਦੇ ਵਿੱਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਇਸ ਝਾੜੂ ਨਾਲ। ਚੱਲੀ ਜਾਂਦਾ ਹੈ ਸਾਡਾ, ਕਈ ਸਟੇਟਾਂ 'ਚ ਝਾੜੂ ਚੱਲ ਗਿਆ। ਗੁਜਰਾਤ ਦੇ ਵਿੱਚ ਐਮਐਲਏ ਨੇ, ਗੋਆ 'ਚ ਐਮਐਲਏ ਨੇ, ਮੱਧ ਪ੍ਰਦੇਸ਼ 'ਚ ਸਿੰਗਰੌਲੀ, ਉੱਥੇ ਸਾਡੇ ਮੇਅਰ ਹੈ, ਚੰਡੀਗੜ੍ਹ 'ਚ ਆਪਣਾ ਜਿਹੜਾ ਮੇਅਰ ਹੈ। ਆ ਹੁਣੇ ਹੁਣੇ ਜੰਮੂ ਕਸ਼ਮੀਰ 'ਚ ਵੋਟਾਂ ਪੈ ਕੇ ਹਟੀਆਂ, ਉੱਥੇ ਵੀ ਖਾਤਾ ਖੁੱਲ ਗਿਆ। ਦੋਦੇ ਤੋਂ ਡੋਡੇ ਤੋਂ ਜਿਹੜਾ ਇੱਕ ਆਪਣਾ ਐਮਐਲਏ ਜਿੱਤਿਆ। ਸੋ ਹੌਲੀ ਹੌਲੀ ਚਲੋ, ਵੈਸੇ ਦਸ ਸਾਲ ਪੁਰਾਣੀ ਪਾਰਟੀ ਹੈ, ਦਸ ਬਾਰਾਂ ਸਾਲ, ਪਰ ਇੰਨੀ ਤੇਜ਼ੀ ਨਾਲ ਕੋਈ ਪਾਰਟੀ ਨਹੀਂ ਵਧੀ ਜਿੰਨੀ ਤੇਜ਼ੀ ਨਾਲ ਆਮ ਆਦਮੀ ਪਾਰਟੀ ਨੂੰ ਤੁਸੀਂ ਪਿਆਰ ਦਿੱਤਾ ਹੈ। ਕੇਜਰੀਵਾਲ ਸਾਹਿਬ, ਬਰਨਾਲਾ ਇੱਕ ਇਹੋ ਜਿਹਾ ਵਿਧਾਨ ਸਭਾ ਇਲਾਕਾ, ਦੋ ਹਜ਼ਾਰ ਚੌਦਾਂ ਜਿੱਤੇ ਜਦੋਂ ਲੋਕ ਸਭਾ ਲੜ ਰਿਹਾ ਸੀ ਮੈਂ, ਦੋ ਹਜ਼ਾਰ ਸਤਾਰਾਂ ਚ ਜਿੱਤੇ, ਦੋ ਹਜ਼ਾਰ ਬਾਈ ਚ, ਉੱਨੀ ਜਿੱਤੇ, ਦੋ ਹਜ਼ਾਰ ਬਾਈ ਚ ਜਿੱਤੇ ਤੇ ਹੁਣ ਚੌਵੀ ਦੀ ਵਾਰੀ ਹੈ। ਆ ਹੁਣ ਜਿਹੜੀ ਬਾਈ ਇਲੈਕਸ਼ਨ ਹੈ, ਇਹਦੇ ਚ ਵੀ ਬਰਨਾਲੇ ਨੇ ਝੋਲੀਆਂ ਭਰ ਭਰ ਪਿਆਰ ਦੇਣਾ। ਸੋ ਵੀਰੋ, ਇਹਨਾਂ ਦੇ ਯਕੀਨ ਨਾ ਕਰਿਓ। ਆ ਜਿਹੜੇ ਦੂਜੇ ਫਿਰਦੇ, ਕਦੇ ਕਿਹੜੇ ਪਾਸੋਂ ਆ ਜਾਂਦੇ, ਕਦੇ ਕਿਹੜੇ ਪਾਸੋਂ ਆ ਜਾਂਦੇ ਆ। ਰੁੱਤਾਂ ਬਦਲਦੀਆਂ ਨੂੰ ਵੀ ਟਾਈਮ ਲੱਗਦਾ ਹੈ, ਇਹ ਨਹੀਂ ਉਹ ਹਟਦੇ। ਹੁਣ ਕੇਵਲ ਢਿੱਲੋਂ ਕਾਂਗਰਸ ਵੱਲੋਂ ਹਾਰਿਆ, ਹੁਣ ਐਤਕੀ ਬੀਜੇਪੀ ਵੱਲੋਂ ਫਿਰਦੇ ਆ। ਕੋਈ ਪਤਾ ਨਹੀਂ ਨਾ ਕਿੱਧਰਲੇ ਪਾਸੋਂ ਆ ਜਾਣ। ਤੇ ਉਹ ਜਿੱਤਣ ਨੂੰ ਫਿਰਦੇ ਆ ਪੈਸੇ ਦੇ ਸਿਰ ਤੇ, ਪੈਸੇ ਦੇ ਸਿਰ ਤੇ ਜਿੱਤਣ ਨੂੰ ਫਿਰਦੇ। ਸਾਡੇ ਕੋਲ ਪੈਸਾ ਹੈ। ਇੱਕ ਪਾਸੇ ਪੈਸਾ ਹੋਵੇ, ਇੱਕ ਪਾਸੇ ਪਿਆਰ ਹੋਵੇ ਵੀਰੋ, ਤਾਂ ਪਿਆਰ ਦਾ ਪਲੜਾ ਭਾਰੀ ਹੁੰਦਾ, ਪਿਆਰ ਜ਼ਿਆਦਾ ਜਿਹੜਾ ਉਹ ਜਿੱਤਦਾ ਹੁੰਦਾ। ਇਸ ਕਰਕੇ ਇਹਨਾਂ ਨੂੰ ਗਲਤਫਹਿਮੀ ਹੈ ਕਿ ਅਸੀਂ ਪੈਸੇ ਸਿਰ ਤੇ ਜਿੱਤ ਜਾਂਗੇ। ਇਹ ਕੋਈ ਪਤਾ ਨਹੀਂ ਕਿਹੜਾ ਕੀ ਸਰਟੀਫਿਕੇਟ ਲਈ ਫਿਰਦਾ। ਉਹ ਇੱਕ ਜੰਗਲ ਦੇ ਵਿੱਚ ਖਰਗੋਸ਼ ਦੀ ਕੋਈ ਪੋਸਟ ਨਿਕਲੀ ਵੀ ਇੱਥੇ ਖਰਗੋਸ਼ ਕੰਮ ਕਰ ਸਕਦਾ ਹੈ। ਉਹ ਜੁਗਾੜ ਲਾ ਲਿਆ ਰਿੱਛ ਨੇ ਵੀ ਯਾਰ ਮੈਨੂੰ ਦੇ ਦਿਓ ਨੌਕਰੀ। ਉਹ ਕਹਿੰਦੇ ਯਾਰ ਖਰਗੋਸ਼ ਵਾਸਤੇ ਹੈ। ਉਹ ਕਹਿੰਦਾ ਯਾਰ ਮੇਰੇ ਸਰਟੀਫਿਕੇਟ ਤੇ ਲਿਖ ਦਿਓ ਵੀ ਮੈਂ ਖਰਗੋਸ਼ ਹਾਂ। ਤੇ ਉਹ ਲਿਖਤਾ ਖਰਗੋਸ਼, ਸਰਟੀਫਿਕੇਟ ਬਣਾਤੇ ਤੇ ਕੰਮ ਕਰਨ ਲੱਗ ਗਿਆ। ਉਹਨੂੰ ਹੁਣ ਖੁਰਾਕ ਖਰਗੋਸ਼ ਵਾਲੀ ਮਿਲਿਆ ਕਰੇ, ਬੜਾ ਔਖਾ ਹੋ ਗਿਆ। ਮਹੀਨੇ ਕੁ ਬਾਅਦ ਉਹ ਕਹਿੰਦਾ ਯਾਰ ਮੈਂ ਦਾਣੇ ਸੁੱਕੇ ਕਿਵੇਂ ਖਾ ਸਕਦਾ, ਮੈਂ ਰਿੱਛ ਹਾਂ। ਉਹ ਕਹਿੰਦੇ ਨਹੀਂ, ਕਾਗਜ਼ਾਂ 'ਚ ਖਰਗੋਸ਼ ਦੀ ਖੁਰਾਕ ਹੀ ਮਿਲੂ ਤੈਨੂੰ। ਤੇ ਉਹਨੂੰ ਪਤਾ ਲੱਗਿਆ ਜੰਗਲ ਦੇ ਵਿੱਚ ਕਿਸੇ ਹੋਰ ਥਾਵੇਂ ਇੱਕ ਖਰਗੋਸ਼ ਰਿੱਛ ਵਾਲੀ ਥਾਂ ਤੇ ਕਰੀ ਜਾਂਦਾ ਨੌਕਰੀ। ਉਹ ਕਹਿੰਦਾ ਬਦਲਾ ਲੈਂਦੇ ਆ ਇਹ।
ਤੇ ਉਹਨੇ ਅਥਾਰਟੀ ਦੇ ਵਿੱਚ, ਜੰਗਲ ਦੀ ਅਥਾਰਟੀ ਦੇ ਵਿੱਚ ਸ਼ਿਕਾਇਤ ਕਰਤੀ ਵੀ ਮੈਨੂੰ ਇੱਥੇ ਜਿਹੜਾ ਖਰਗੋਸ਼ ਵਾਲੀ ਨੌਕਰੀ ਤੇ ਰੱਖਿਆ, ਉੱਥੇ ਇੱਕ ਜਿਹੜਾ ਖਰਗੋਸ਼ ਹੈ ਰਿੱਛ ਵਾਲੇ ਥਾਂ ਤੇ ਰੱਖਿਆ। ਅਥਾਰਟੀ ਨੇ ਚਾਰ ਚੀਤਿਆਂ ਦੀ ਕਮੇਟੀ ਬਣਾਤੀ ਵੀ ਇਹਦੇ ਕਰੋ, ਇਹਦੀ ਜਾਂਚ ਕਰੋ। ਰਿੱਛ ਨੂੰ ਬੁਲਾ ਲਿਆ, ਉਹਨੂੰ ਕਹਿੰਦੇ ਹਾਂ ਦੱਸ। ਉਹ ਕਹਿੰਦੇ ਮੈਂ ਤੁਹਾਡੇ ਸਾਹਮਣੇ ਖੜਾ, ਮੈਂ ਰਿੱਛ ਹਾਂ, ਮੇਰੇ ਨਾਲ ਟ੍ਰੀਟਮੈਂਟ ਰਿੱਛ ਵਾਲੀ ਹੋਣੀ ਚਾਹੀਦੀ ਹੈ। ਉਹ ਕਹਿੰਦੇ ਕਾਗਜ਼ ਦਿਖਾ, ਕਾਗਜ਼ ਦਿਖਾਇਆ, ਕਹਿੰਦੇ ਨਹੀਂ ਖਰਗੋਸ਼ ਹੈ ਤੂੰ ਤਾਂ, ਤਾਂ ਲਿਖਿਆ ਹੋਇਆ ਤੇਰੇ ਸਰਟੀਫਿਕੇਟ ਤੇ ਖਰਗੋਸ਼ ਹੈ। ਮੁੜਿਆ ਆਇਆ ਰਿੱਛ, ਬਾਹਰ ਜਾਨਵਰ ਖੜੇ ਸੀ। ਉਹ ਕਹਿੰਦੇ ਯਾਰ ਤੂੰ ਅੜਿਆ ਕਿਉਂ ਨਹੀਂ ਵੀ ਤੂੰ ਰਿੱਛ ਹੈ, ਤੂੰ ਚੀਤਿਆਂ ਮੂਹਰੇ ਅੜਦਾ, ਤੂੰ ਤਾਂ ਬਿਲਕੁਲ ਨਹੀਂ। ਉਹਨਾਂ ਨੇ ਜਦੋਂ ਕਹਿਤਾ ਤੂੰ ਮੁੜਿਆ ਆਇਆ। ਉਹ ਕਹਿੰਦਾ ਕੀ ਅੜਦਾ, ਉਹ ਵੀ ਚੀਤੇ ਹੈ ਨਹੀਂ, ਉਹ ਗਧਿਆਂ ਵਾਲੇ ਸਰਟੀਫਿਕੇਟ ਤੇ ਬਣੇ ਫਿਰਦੇ ਨੇ। ਇੱਥੇ ਕੋਈ ਪਤਾ ਨਹੀਂ ਕੌਣ ਕਿਹੜਾ ਸਰਟੀਫਿਕੇਟ ਲਈ ਫਿਰਦਾ ਹੈ, ਉਹ ਚੀਤੇ ਬਣੇ ਫਿਰਦੇ ਸੀਗੇ। ਮੇਰੇ ਵੀਰੋ, ਸਿਰਫ ਤੇ ਸਿਰਫ ਇੱਕ ਆਮ ਆਦਮੀ ਪਾਰਟੀ ਹੈ ਜਿਹਨੇ ਕੰਮਾਂ ਦੀ ਰਾਜਨੀਤੀ ਕੀਤੀ ਹੈ, ਜਿਹਨੇ ਮੈਨੀਫੈਸਟੋ ਬਦਲ ਕੇ ਰੱਖਤੇ ਵੱਡੀਆਂ ਵੱਡੀਆਂ ਪਾਰਟੀਆਂ ਦੇ। ਪਹਿਲਾਂ ਕਦੇ ਕੋਈ ਹਸਪਤਾਲਾਂ ਦੀ ਗੱਲ ਕਰਦਾ ਸੀ? ਪਹਿਲਾਂ ਕਦੇ ਕੋਈ ਸਕੂਲਾਂ ਦੀ ਗੱਲ ਕਰਦਾ ਸੀ? ਪਹਿਲਾਂ ਕਦੇ ਕੋਈ ਬਿਜਲੀ ਦੀ ਗੱਲ ਕਰਦਾ ਸੀ? ਪਹਿਲਾਂ ਕਦੇ ਕੋਈ ਇਨਫਰਾਸਟ੍ਰਕਚਰ ਦੀ ਗੱਲ ਕਰਦਾ ਸੀ? ਪਹਿਲਾਂ ਕਦੇ ਕੋਈ ਨੌਕਰੀਆਂ ਦੇਣ ਦੀ ਗੱਲ ਕਰਦਾ ਸੀ? ਅੱਜ ਵੀ ਸਵੇਰੇ, ਅੱਜ ਚੰਡੀਗੜ੍ਹ, ਅੱਜ ਲਗਭਗ ਸਤਾਰਾਂ ਸੌ ਛੇ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਤੇ ਸਬ ਇੰਸਪੈਕਟਰ ਮੁੰਡੇ ਕੁੜੀਆਂ ਦੀ ਭਰਤੀ ਦੇ ਨਿਯੁਕਤੀ ਪੱਤਰ ਦੇ ਕੇ ਆਏ ਹਾਂ ਅੱਜ ਵੀ। ਤੇ ਅੱਜ ਵਾਲਾ ਸਮੇਤ ਪਾ ਕੇ ਅੜਤਾਲੀ ਹਜ਼ਾਰ ਤੋਂ ਉੱਪਰ ਹੋ ਗਏ, ਅੜਤਾਲੀ ਹਜ਼ਾਰ ਤੋਂ ਉੱਪਰ। ਸੋ ਵੀਰੋ, ਇਹ ਕੰਮਾਂ ਦੀ ਰਾਜਨੀਤੀ ਜਿਹੜੀ ਹੈ ਇਹ ਅਰਵਿੰਦ ਕੇਜਰੀਵਾਲ ਜੀ ਨੇ ਸਿਖਾਈ ਹੈ। ਤੇ ਆਓ ਆਪਾਂ ਇਕੱਠੇ ਹੋ ਕੇ ਏਕਾ ਕਰਕੇ, ਢਾਈ ਸਾਲ ਸਰਕਾਰ ਆਪਣੀ ਹੈ, ਜਿਸ ਤਰ੍ਹਾਂ ਮੀਤ ਨੇ ਕਿਹਾ ਆਪਾਂ ਡਬਲ ਕਰ ਦਿਆਂਗੇ ਸ਼ਿਫਟ। ਉਹ ਕਹਿੰਦੇ ਜੇ ਆਪਾਂ ਨੂੰ ਲੱਗੇ ਵੀ ਵੀ ਅੱਗੇ ਮੀਂਹ ਆਉਣ ਵਾਲਾ ਦੋ ਚਾਰ ਦਿਨਾਂ ਨੂੰ, ਕਿਤੇ ਲੈਂਟਰ ਨਾ ਰਹਿ ਜੇ, ਆਪਾਂ ਮਿਸਤਰੀ ਦੋ ਵਧਾ ਦਿੰਦੇ ਆ ਵੀ ਚੱਲ ਲੈਂਟਰ ਤੱਕ ਤਾਂ ਲੈ ਕੇ ਜਾਓ, ਕਿਹੜਾ ਮੀਂਹ ਤੋਂ ਪਹਿਲਾਂ ਪਹਿਲਾਂ ਲੈਂਟਰ ਪਾ ਲਈਏ। ਤੇ ਜੇ ਹੁਣ ਢਾਈ ਸਾਲ ਆਪਣੇ ਇਸ ਟੈਨਿਓਰ ਦੇ ਪਏ ਨੇ, ਅੱਗੇ ਚੰਗੇ ਕੰਮ ਕਰਾਂਗੇ, ਅਗਲਾ ਵਾਰੀ ਵੀ ਦਿਓਗੇ ਤਾਂ ਬਰਨਾਲਾ, ਬਰਨਾਲੇ ਦੇ ਪਿੰਡ, ਇਹਦਾ ਮੇਰੇ ਆਪਣੇ ਪਿੰਡ ਨੇ, ਇੱਥੇ ਤਾਂ ਬਰਨਾਲੇ ਤਾਂ ਕਾਲਜਾਂ ਕਾਲਜ ਵੇਲੇ ਤੋਂ ਅਸੀਂ ਆਉਂਦੇ ਹਾਂ ਇੱਥੇ, ਕਦੇ ਕਿਸੇ ਕਲਚਰ ਪ੍ਰੋਗਰਾਮ 'ਚ, ਕਦੇ ਕਿਤੇ ਕਦੇ ਕਿਤੇ, ਤੁਸੀਂ ਹਮੇਸ਼ਾ ਪਿਆਰ ਦਿੰਦੇ ਰਹੇ ਹੋ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਪਹਿਲੇ ਨੰਬਰ ਤੇ ਬਟਨ ਹੈ ਆਪਣਾ। ਸਵੇਰੇ ਸਵੇਰੇ ਵੀਹ ਤਰੀਕ ਨੂੰ ਨਹਾ ਧੋ ਕੇ ਤਿਆਰ ਹੋ ਕੇ ਪਹਿਲੇ ਨੰਬਰ ਵਾਲਾ ਬਟਨ ਦੱਬ ਕੇ ਹੱਥ ਝਾੜ ਕੇ ਐਂ ਮੁੜ ਆਇਓ। ਬਾਕੀ ਵਾਲੇ ਬਟਨ ਦੇਖਿਓ ਵੀ ਨਾ, ਨਹੀਂ ਤਾਂ ਚਿੱਟਾ ਮੋਤੀਆ ਉਤਰ ਸਕਦਾ ਅੱਖਾਂ 'ਚ, ਐਡੇ ਐਡੇ ਇਹਨਾਂ ਨੇ ਪਾਪ ਕੀਤੇ ਹੋਏ ਨੇ।
ਸੋ ਇਸ ਕਰਕੇ ਹੁਣ ਅਸੀਂ ਗਿੱਦੜਬਾਹੇ ਜਾਵਾਂਗੇ, ਉੱਥੇ ਵੀ ਇਹੀ ਹਾਲ ਹੈ, ਚੱਬੇਵਾਲ ਵੀ ਇਹੀ ਹਾਲ ਹੈ, ਡੇਰਾ ਬਾਬਾ ਨਾਨਕ ਵੀ ਇਹੀ ਹਾਲ ਹੈ। ਲੋਕ ਕਹਿੰਦੇ ਸਾਡਾ ਇਹਨਾਂ ਤੋਂ ਖਹਿੜਾ ਛੁਡਾ ਦਿਓ ਬਸ ਕੇਰਾਂ ਇਹਨਾਂ ਤੋਂ, ਫੇਰ ਆ ਜਾਂਦੇ ਨੇ, ਕਹਿੰਦੇ ਦੂਜੇ ਤੀਜੇ ਕੁ ਮਹੀਨੇ ਫੇਰ ਆ ਜਾਂਦੇ ਨੇ। ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨਾ ਆ ਕਿ ਝਾੜੂ ਇਸ ਵਾਰ ਜਿਹੜਾ ਬਰਨਾਲੇ ਫੇਰ ਚੱਲੂਗਾ ਔਰ ਵੱਡੀ ਜਿੱਤ ਹੋਊਗੀ। ਤੁਹਾਡੇ ਆਪਣੇ ਹਰਿੰਦਰ ਧਾਲੀਵਾਲ ਤੁਹਾਡਾ ਆਪਣਾ, ਤੁਹਾਡੇ ਆਪਣੇ ਪਿੰਡਾਂ ਦਾ ਰਹਿਣ ਵਾਲਾ, ਇਹਨੂੰ ਪਤਾ ਹੈ ਸਮੱਸਿਆਵਾਂ ਦਾ। ਉਹਦਾ ਹੁਣ ਦੂਜੇ ਦਾ ਪੰਚਕੂਲੇ ਚੰਡੀਗੜ੍ਹ ਵਾਲਾ, ਉਹਨੂੰ ਕਿੱਥੋਂ ਭਾਲਦੇ ਫਿਰੋਂਗੇ ਬਾਅਦ ਚ? ਉਹ ਤਾਂ ਇੱਕ ਵਾਰੀ ਤੁਹਾਡੇ ਨਾਲ ਹੱਥ ਮਿਲਾ ਕੇ ਬਾਅਦ ਚ ਸੈਨੀਟਾਈਜ਼ਰ ਨਾਲ, ਸ਼ੈਂਪੂ ਨਾਲ ਹੱਥ ਧੋਂਦੇ ਵੀ ਕਿਤੇ ਖੁਰਕ ਖਰਕ ਨਾ ਪੈ ਜੇ, ਆਮ ਲੋਕਾਂ ਨਾਲ ਹੱਥ ਮਿਲ ਕੇ।
ਉਹ ਤਾਂ ਸਾਨੂੰ ਮਿਲ ਕੇ ਖੁਸ਼ ਹੋ ਜਾਂਦਾ, ਥੱਕ ਕਮਲ ਪਤਾ ਇਲੈਕਸ਼ਨ ਕਰਕੇ ਨਾ ਥੱਕੇ ਵਾਲੇ ਪਏ, ਇਲੈਕਸ਼ਨ 'ਚ ਥੱਕੇ ਵਾਲੇ ਪਏ ਬਾਈ, ਬੈਠੇ ਬਣਾਉਂਗਾ ਬਾਈ ਮੈਂ।
ਉਹ ਆਪਣੇ ਕੰਮ ਦੇ ਨਹੀਂ ਹੈਗੇ, ਤਾਂ ਹੀ ਉਹ ਰਗੜੇ ਦੋ ਵਾਰੀ। ਹਾਂ, ਉਹੀ ਗੱਲ ਹੈ ਨਾ। ਸੋ ਵੀਰੋ, ਇਹਨਾਂ ਨੂੰ ਬਣਾ ਕੇ ਭੇਜਿਆ ਸੀਗਾ, ਫੁੱਲਾਂ ਦੇ ਹਾਰ ਬਥੇਰੇ ਪਾਏ ਇਹਨਾਂ ਦੇ। ਇਹਨਾਂ ਨੂੰ ਬਣਾਇਆ ਸੀਗਾ, ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਬਣਾਤਾ। ਉਹਨੇ ਕੀ ਕੀਤਾ? ਚੰਡੀਗੜ੍ਹ ਜਾ ਕੇ ਐਡੇ ਐਡੇ ਤਿਹਾੜ ਜੇਲ੍ਹ ਦੀ ਇਹਨਾਂ ਦੀਆਂ ਕੰਧਾਂ ਨੇ, ਉਹ ਐਡੇ ਐਡੇ ਦਰਵਾਜ਼ੇ ਨੇ, ਅੰਦਰੋਂ ਕੁੰਡੇ ਹੀ ਲਾ ਲਏ, ਜਿੰਦੇ ਤਿੰਨ ਚਾਰ ਜਾਣੇ ਲਾਉਂਦੇ ਟੀ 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 ਕਰਕੇ ਅੰਦਰੋਂ ਲਾ ਲਿਆ ਕੁੰਡਾ। ਕਹਿੰਦੇ ਲੋਕ ਨਾ ਕਿਤੇ ਆ ਜਾਣ, ਲੋਕ ਨੇੜੇ ਨਹੀਂ ਲੱਗਣ ਦਿੰਦੇ। ਪੌਣੇ ਪੰਜ ਸਾਲਾਂ ਬਾਅਦ ਨਾਲ ਦਿਆਂ ਨੇ ਦੱਸਿਆ, ਜਿਹੜੇ ਹੁੰਦੇ ਆਲੇ ਦੁਆਲੇ ਨਾਲ ਦੇ, ਉਹ ਕਹਿੰਦੇ ਜੀ ਵੋਟਾਂ ਮੰਗਣ ਦਾ ਟਾਈਮ ਆ ਗਿਆ, ਹੁਣ ਫਿਰ ਬਾਹਰ ਜਾਣਾ ਪਊਗਾ, ਕੁੰਡਾ ਖੋਲ ਲਈਏ। ਕਹਿੰਦੇ ਚਲ ਖੋਲ ਲਓ। ਉਹ ਢੀ ਢੀ ਕਰਕੇ ਕੁੰਡਾ ਖੋਲਿਆ, ਕੁੰਡਾ ਤਾਂ ਖੁੱਲ ਗਿਆ, ਦਰਵਾਜ਼ਾ ਨਾ ਖੁੱਲੇ। ਕਹਿੰਦੇ ਲੱਕੜ ਨਾ ਖੁੱਲ ਗਈ ਹੋਵੇ ਇਹਨੇ ਜੇ ਥੱਲੇ ਆਰੀ ਨਾਲ ਦੇਖ ਲਓ ਵੱਢ ਕੇ। ਉਹ ਕਹਿੰਦੇ ਲੱਕੜ ਨਹੀਂ ਖੁੱਲੀ ਜੀ, ਲੋਕ ਬਾਹਰੋਂ ਲਾ ਗਏ, ਲੋਕ ਲਾ ਗਏ ਬਾਹਰੋਂ, ਕਹਿੰਦੇ ਹੁਣ ਤੁਸੀਂ ਅੰਦਰ ਹੀ ਰਹੋ। ਸੋ ਇਹਨਾਂ ਦੇ ਬਾਹਰੋਂ ਹੀ ਕੁੰਡੇ ਲੱਗੇ ਹੋਏ ਆ, ਹੁਣ ਨਹੀਂ ਇਹ ਨਿਕਲ ਸਕਦੇ। ਸੋ ਮੈਂ ਇੱਕ ਵਾਰੀ ਫੇਰ ਤੁਹਾਡਾ ਧੰਨਵਾਦ ਵੀ ਕਰਦਾ ਇੱਕ, ਕਿਉਂਕਿ ਮੇਰਾ ਜ਼ਿਲ੍ਹਾ ਹੈ, ਇਹ ਮੇਰੀ ਕੰਸਟੀਚੁਐਂਸੀ ਹੈ, ਤੇ ਨਾਲ ਕੇਜਰੀਵਾਲ ਸਾਹਿਬ ਦਾ ਸਵਾਗਤ ਕਰਦੇ ਹਾਂ, ਤੁਹਾਡਾ ਵੀ ਇਕੱਲੇ ਇਕੱਲੇ ਕਦਮ ਚੱਲੇ ਦਾ ਸਵਾਗਤ ਕਰਦੇ ਹਾਂ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ। ਥੋੜਾ ਜਿਹਾ ਹੋਰ ਕਰ ਦਿਓ, ਪੂਰੇ ਬਰਨਾਲੇ ਸ਼ਹਿਰ 'ਚ ਲੱਗੇ ਪਤਾ ਵੀ ਕੁਝ ਹੋ ਰਿਹਾ ਹੈ। ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ। ਮਿਲਦੇ ਰਵਾਂਗੇ, ਜਿਉਂਦੇ ਵਸਦੇ ਰਹੋ। ਇਸ ਤੋਂ ਬਾਅਦ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਪਾਰਟੀ ਦੇ ਜਿਹੜੇ।